ਜਗੀਰ ਸਵੀਟ ਸ਼ਾਪ, ਐਲਗੋ ਕੋਠੀ, ਮੇਨ ਰੋਡ, ਐਲਗੋ ਕੋਠੀ ਵੱਲੋਂ ਬੰਦੀ ਛੋੜ ਦਿਵਸ, ਦੀਵਾਲੀ ਅਤੇ ਵਿਸ਼ਕਰਮਾ ਜੀ ਦੀਆਂ ਸਾਰੇ ਪਰਿਵਾਰ ਵੱਲੋਂ ਲੱਖ ਲੱਖ ਮੁਬਾਰਕਾਂ। ਇੱਥੇ ਹਰ ਤਰ੍ਹਾਂ ਦੀ ਮਠਿਆਈ ਸਾਰੇ ਬਾਜ਼ਾਰ ਨਾਲੋਂ ਸਸਤੀ ਅਤੇ ਵਧੀਆ ਮਿਲਦੀ ਹੈ। ਇੱਥੇ ਦੁੱਧ, ਦਹੀਂ, ਪਨੀਰ, ਖੋਆ, ਦੇਸੀ ਘਿਓ ਵੀ ਮਿਲਦਾ ਹੈ। ਇੱਥੇ ਵੱਡਾ ਸਾਰਾ ਹਾਲ ਹੈ, ਜਿਸ ਵਿੱਚ ਠਾਕੇ, ਕਿੱਟੀ ਪਾਰਟੀਆਂ ਅਤੇ ਚੁੰਨੀ ਚੜ੍ਹਾਵੇ ਦੇ ਪ੍ਰੋਗਰਾਮ ਤਸੱਲੀ ਬਖਸ਼ ਕੀਤੇ ਜਾਂਦੇ ਹਨ। ਇੱਥੇ ਵਿਆਹ ਸ਼ਾਦੀਆਂ ਅਤੇ ਹੋਰ ਖੁਸ਼ੀ ਦੇ ਮੌਕਿਆਂ ਉੱਤੇ ਆਰਡਰ ਬੁੱਕ ਕੀਤੇ ਜਾਂਦੇ ਹਨ। ਮਠਿਆਈ ਥੋਕ ਅਤੇ ਪਰਚੂਨ ਮਿਲਦੀ ਹੈ। ਵੱਲੋਂ ਬਖਸ਼ੀਸ਼ ਸਿੰਘ ਰਾਜਵੀਰ ਦੇ ਸਮੂਹ ਪਰਿਵਾਰ ਵੱਲੋਂ ਇਲਾਕੇ ਦੀਆਂ ਖੁਸ਼ਹਾਲੀਆਂ ਵਾਸਤੇ ਅਰਦਾਸ ਕੀਤੀ ਗਈ ਤੇ ਸੁਖਵਿੰਦਰ ਸਿੰਘ, ਕੋਟ ਖਾਲਸਾ, ਅੰਮ੍ਰਿਤਸਰ, ਪੰਜਾਬ ਤੋਂ।